ਬੰਦ ਕੜਾਏ ਮਾਹੀ ਵੇ ਜੜਤ ਜੜਾਏ, ਜਾਂਦਾ ਜਾਂਦਾ ਸੋਹਣਿਆ ਪਾ ਜਾ ਝਾਤੀ ਢੋਲਾ। ਉਮਰ ਨਿਆਣੀ ਮਾਹੀ ਵੇ ਲੱਕ ਮੇਰਾ ਪਤਲਾ, ਅੱਖ ਤੇਰੀ ਖਚਰੀ ਸੋਹਣਿਆ ਚੌੜੀ ਤੇਰੀ ਛਾਤੀ ਢੋਲਾ। ਜੇਬ 'ਚ ਕਲਮ ਮਾਹੀ ਵੇ ਹੱਥ ਕਿਤਾਬਾਂ, ਵਿੱਚ ਕਿਤਾਬਾਂ ਸੋਹਣਿਆ ਲਿਖਦਾ ਏ ਬਾਤੀ ਢੋਲਾ। ਹੱਥੀਂ ਮੇਰੇ ਮਹਿੰਦੀ ਮਾਹੀ ਵੇ ਨੈਣੀ ਮੇਰੇ ਸੁਰਮਾ, ਗੱਲਾਂ ਕਰੀਏ ਸੋਹਣਿਆ ਬੈਠ ਸਬਾਤੀ ਢੋਲਾ। ਪਹਿਨਿਆ ਜੋੜਾ ਮਾਹੀ ਵੇ ਬੀੜਿਆ ਕੋੜਾ, ਬੀੜਿਆ ਕੋੜਾ ਸੋਹਣਿਆ ਤੁਰਿਆ ਰਾਤੀ ਢੋਲਾ। ਕਿਹੜੀ ਮੇਰੀ ਸੌਂਕਣ ਮਾਹੀ ਵੇ ਦਿਲ ਪਰਮਾਇਆ, ਲਿਖਦੀ ਚਿੱਠੀਆਂ ਸੋਹਣਿਆ ਅੱਧੀ ਅੱਧੀ ਰਾਤੀ ਢੋਲਾ। ਤੁਰਿਆ ਜਾਂਦਾ ਮਾਹੀ ਵੇ ਖੜੀ ਮੈਂ ਚੁਬਾਰੇ, ਮੈਂ ਤੇਰੀ ਦੂਰੋਂ ਸੋਹਣਿਆ ਟੋਰ ਪਛਾਣਦੀ ਢੋਲਾ। ਲਾਵਾਂ ਨਾਲ ਸਾਡੇ ਚਾਕ ਬੇਗਾਨੀ, ਖੂਹ ਵਿੱਚ ਪਾਵਾਂ ਤੇਰੀਆਂ ਕਲਮ ਦਵਾਤੀ ਢੋਲਾ। ਖੂਹ ਵਿੱਚ ਪਾਵਾਂ ਤੇਰੀਆਂ ਕਲਮ ਦਵਾਤੀ ਢੋਲਾ।
ਧੰਨਵਾਦ ਜੀ। ਕਿਸ ਤਰ੍ਹਾਂ ਦਾ ਲੱਗਾ ਅੱਜ ਦਾ ਇਹ ਵਾਲਾ ਗੀਤ, ਲਾਈਕ ਔਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜੇ ਤੁਸੀਂ ਸਾਡੇ ਨਾਲ ਪਹਿਲਾਂ ਤੋਂ ਹੀ ਜੁੜੇ ਹੋਏ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ। ਤੁਹਾਡੇ ਸਪੋਰਟ, ਤੁਹਾਡੇ ਪਿਆਰ ਸਤਿਕਾਰ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਹੈ। ਤੁਹਾਡੇ ਹੌਸਲੇ ਨਾਲ ਸਾਡਾ ਹੋਰ ਦਿਲ ਕਰਦਾ ਕਿ ਅਸੀਂ ਵਧੀਆ ਤੋਂ ਵਧੀਆ ਲੋਕ ਗੀਤ, ਵਿਰਸੇ ਨਾਲ ਜੁੜੀਆਂ ਹੋਈਆਂ ਜੋ ਰਸਮਾਂ, ਲੋਕ ਗੀਤ ਹੈ, ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹੀਏ, ਤੁਹਾਡੇ ਨਾਲ ਸਾਂਝ ਪਾਉਂਦੇ ਰਹੀਏ, ਕੁਛ ਤੁਹਾਡੇ ਤੋਂ ਸਿੱਖਦੇ ਰਹੀਏ ਅਤੇ ਕੁਛ ਜਿੰਨਾ ਕੁ ਸਾਨੂੰ ਆਉਂਦਾ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਰਹੀਏ ਜੀ। ਅਤੇ ਉਮੀਦ ਹੈ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਏਗੀ ਅਤੇ ਮਿਲਦੇ ਹਾਂ ਜੀ ਅਗਲੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।